ਸੰਗਤਾਂ ਤਿਆਰ ਆ। ਗਗਨ ਵੀਰ ਆਪਣਾ ਉੱਥੋਂ ਸਾਰਾ ਮਾਹੌਲ ਚੱਲ ਵੇਖ ਕੇ ਆਇਆ।
ਕੱਲ ਹੀ ਆਏ ਬਾਬਾ ਜੀ, ਉੱਥੇ ਬਹੁਤ ਬੁਰਾ ਹਾਲ ਆ, ਬੜਾ ਨੁਕਸਾਨ ਹੋਇਆ ਉੱਥੇ।
ਹਾਂ।
ਇਹਨਾਂ ਨੇ ਕੱਲ ਹੀ ਪਹੁੰਚੇ ਸ਼ਾਮੀ।
ਹੂੰ, ਚੱਲਦੇ ਆ ਫਿਰ। ਟਰਾਲਾ ਤੋਰਨ ਲੱਗੇ ਹੁਣ ਬਸ। ਟਰਾਲਾ ਭਰ ਲਿਆ ਲੱਕੜਾਂ ਦਾ, ਬਾਲਣ ਦਾ। ਇੱਥੇ ਆ ਪਾਥੀਆਂ, ਇੱਕ ਟਰਾਲਾ ਆਇਆ ਆਪਣਾ। ਸੰਗਤ ਆਪਣੀ ਬੈਠੀ ਇੱਥੇ। ਬੱਦਲ ਬੜਾ ਹੋ ਗਿਆ ਚੜ ਕੇ ਪਰ ਇੱਧਰ।
ਸਵਾਲ ਤੈਨੂੰ ਤੂੰ ਬੀਟੀਸੀ ਨਿਊਜ਼ ਤੇ ਆਉਂਦਿਆ ਅੱਗੇ ਰੋਜ਼।
ਤੋਰੋ ਬਾਬਾ। ਦਰੀਆਂ ਸੈੱਟ ਕਰਨ ਦਾ ਫਿਰ ਬਹਿਣ ਲਈ।
ਚੱਲ ਚੱਲ।
ਸਾਲਿਆ ਚੁੰਡੀਆਂ ਵੱਢੀ। ਅੰਮ੍ਰਿਤਸਰ ਪਹੁੰਚ ਚੁੱਕੇ ਆ ਆਪਾਂ। ਓਏ।
ਆਏ ਗਾਏ, ਹੋਰ ਫਿਰ ਕੀ ਹਾਲ ਹੈ ਆਪਣਾ?
ਵਧੀਆ ਵਧੀਆ।
ਲੈ
ਧੂਏ ਨਿਕਲਦਾ ਆ।
ਇੱਧਰ ਮੈਂ ਟੱਪੇ ਦਾ ਚੱਲ ਮੜਿਆ। ਵੇਖੋ ਵੀਰ ਜੀ।
ਕੀ ਭੈਣ ਦੀ ਹੋਵੇ ਤੂੰ।
ਭਾਈ ਬੁਲਾ ਖਲੋਇਆ।
ਓਏ, ਇਹਨਾਂ ਕਿਤਰਾ ਕੱਲੇ ਨਾ ਲਿਆਂਦਾ ਓਏ।
ਬਲੌਕਿੰਗ।
ਓਏ ਚੰਡਿਆ, ਇਹਨੇ ਕਿਤਰਾ ਕੱਲੇ ਕਬਲਾਇਆ ਲਿਆਂਦਾ।
ਬ੍ਰੇਕ ਲੱਗ ਜੂਗੀ।
ਟਰਾਲੀ ਦੀ ਹਵਾ ਘਟ ਗਈ ਆ ਤੇ ਵੀਰ ਆਪਣੇ ਡਕਾਈ ਟਰਾਲੀ ਪੈਟਰੋਲ ਪੰਪ ਤੇ ਹਵਾ ਭਰਨ ਲੱਗੇ ਆ।
ਬਾਬਾ ਜੀ ਬੰਦੇ ਬੜੇ ਬੂੜ ਆ।
ਪੈਟਰੋਲ ਪੰਪ ਤੋਂ ਹਵਾ ਭਰਨ ਲੱਗੇ ਆ।
ਆਲੇ ਕੈਮਰਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਓਏ ਆਵਰਾ ਕੈਮਰਾ ਫੜਾਈਏ ਤੈਨੂੰ ਫਿਕਸਲ ਨਾ।
ਰਮਦਾਸ ਪਹੁੰਚ ਚੁੱਕੇ ਟਰਾਲੇ ਹੈਂ। ਸਾਵਧਾਨ।
ਬਾਬਾ ਜੀ, ਟਾਈਮ ਬੜਾ ਗਿਆ ਹੁਣ, ਨੀਂਦ ਆਉਂਦੀ ਬਹੁਤ ਜ਼ਿਆਦਾ।
ਜੱਗਾ ਪੁੱਤ ਇੱਥੇ ਪਹੁੰਚਿਆ।
ਜੱਗਾ ਬੌਸ ਆ ਗਿਆ ਆਪਣੇ ਨਾਲ ਅੱਜ।
ਸਾਲਿਆ ਸਿਰ ਪਾਟਣ ਦੇ ਕਿਤੇ ਹੈ।
ਆ ਛੱਤੀ ਦੀ ਮੋਡੀਫਾਈ ਕੀਤਾ।
ਕਾਲੇ ਮੂੰਹ ਪਾ ਕੇ ਡੱਕਿਆ।
ਹਾਂਜੀ ਦੱਸੋ, ਭੂਆ ਕੋਲ ਆਏ ਜਾਓ।
ਓਏ ਆ ਪੱਖਾ ਬੰਦ ਕਰ ਦੇ ਜਰਾ, ਜੰਟਿਆ ਯਾਰ।
ਉਹਨੇ ਪੱਖਾ ਕਰਦੇ ਬੰਦ ਜਿਹੜਾ ਤੈਨੂੰ ਕੱਖਣ ਪੈਂਦਾ।
ਰਮਦਾਸ ਪਹੁੰਚ ਚੁੱਕੇ ਆਪਾਂ।
ਉਹ ਵੀ ਉਹ ਵੀ ਇਹਨਾਂ ਨੇ ਘੱਲਿਆ। ਬੜਾ ਇੱਥੇ ਬੜਾ ਦੇ ਬਾਜੂ ਗਈ। ਪੀੜ ਲਾਉਣੀ ਲਾ ਦੂ ਗਈ।
ਤੜਕੇ ਤੜਕੇ ਚਾਹ ਪੀ ਜਾਂਦੇ, ਗੁਲਾਬੀ ਚਾਹ।
ਉਹ ਵੀ ਗੁਲਾਬੀ।
ਜ਼ਿੰਦਗੀ
ਜ਼ਿੰਦਗੀ 'ਚ ਜ਼ਿੰਦਗੀ 'ਚ ਪਹਿਲੀ ਵਾਰੀ ਗੁਲਾਬੀ ਚਾਹ
ਰਬਰ ਦਾ ਪਰਰਾ ਵੇਖੋ।
ਬੇਟਾ ਥੋੜੀ ਚਾਹ ਰੱਖੋ।
ਪੀਤੀ ਮੈਂ।
ਹਾਂ।
ਸੰਗਤਾਂ ਲਾਈ ਜਾਂਦੀਆਂ ਬਾਲਣ। ਲਾਉਣ ਲੱਗੇ ਵੀਰ ਟਰਾਲਾ ਬਾਲਣ ਦਾ।
ਘੇਰਾ ਬਣਾਇਆ ਇਹਦਾ ਨਾ।
ਉਹ ਲੈਣ ਦਿਆ। ਟਰਾਲੀ ਆਪਣੀ ਪੈਂਚਰ ਹੋ ਗਈ ਆ, ਇਹਨੂੰ ਵਿਹਲੀ ਕਰਕੇ ਤੇ ਹੁਣ ਜਾਂ ਤੇ ਪੈਂਚਰ ਲਵਾਵਾਂਗੇ
ਇਧਰ ਆ, ਖੀਰਾ ਆ ਵਿਖਾਈਆਂ।
ਵਾਹਿਗੁਰੂ ਜੀ, ਇਹ ਪੈਂਚਰ ਹੋ ਗਈ ਆ। ਆਉਂਦਾ ਵਾਹਿਗੁਰੂ ਜੀ, ਇਹ ਟਾਲੇ ਵਿੱਚ ਹੁਣ ਖੜਾਂਗੇ ਵਾਹਿਗੁਰੂ ਜੀ। ਜਾਣ ਦੋ ਵਾਹਿਗੁਰੂ।
ਜਾਂ ਤੇ ਇਹਨੂੰ ਪੈਂਚਰ ਲਵਾਵਾਂਗੇ ਤੇ ਜਾਂ ਇਹਨੂੰ ਟਰਾਲੇ ਤੇ ਲੱਦਾਂਗੇ। ਸਿੰਘ ਆਪਣੇ ਪਾਥੀਆਂ ਲਾਉਂਦੇ ਤੇ ਟਰਾਲੀ ਚੁੱਕਦੀ ਲਾਰ ਹੋ ਗਈ। ਰੋਬਨ
ਫੇਰ ਵੀਡੀਓ ਸਵੇਰ ਦੀਆਂ ਸੇਵਾ ਕਰਨੇ ਆ।
ਟਰਾਲੀ ਲੱਦਣ ਲੱਗੇ ਵੀਰ, ਵਿੱਚ ਪੈਂਚਰ ਹੋਈ ਸੀ। ਪੈਂਚਰ ਵਾਲੀ ਕੋਈ ਦੁਕਾਨ ਨਹੀਂ ਹੈਗੀ ਇੱਥੇ।
ਟਰਾਲੀ ਲਾ ਦਿੱਤੀ ਆਪਾਂ।
ਆਹੋ।
ਮੰਨਦਾ
ਮੰਨ ਕੇ ਬਾਬਾ ਜੀ ਤੁਹਾਨੂੰ ਹਰਮਨ ਸਿੰਘ ਨੇ ਟਰਾਲਾ ਚੜਾ
ਓਏ, ਉਹ ਟਰੈਕਟਰ ਟਰਾਈ- ਟਰਾਲੇ ਚੜਾਈ ਜਾਣਾ, ਟਰਾਲਾ ਦੇ ਮਗਰ ਪਾਈਏ।
ਹਾਂ, ਕਿਆ ਦੱਸ ਹੁਣ, ਧਿਆਨ ਦਾ ਧਿਆਨ ਦਾ ਦੇ।
ਤੇ ਤਪਸਥਾਨ ਆਏ ਆ ਤੇ ਦਮਦਮਾ ਸਾਹਿਬ, ਬਾਬਾ ਬੁੱਢਾ ਸਾਹਿਬ ਦੇ ਮੰਨ ਲਓ ਤਪਸਥਾਨ ਤੇ ਇੱਥੇ ਆ ਗਏ ਅਸੀਂ। ਆਵੇ ਮੰਨ ਲਓ ਆ ਦਮਦਮਾ ਸਾਹਿਬ ਵੇਖਣ ਲੱਗੇ ਆ।
ਕਿੱਥੇ ਗਏ?
ਬਹੁਤ ਉੱਚਾ ਹੈ। ਇਹਨਾਂ ਮੁੰਡਿਆਂ ਨੂੰ ਪਹਿਲੀ ਵਾਰ ਵੇਖਣਾ। ਬਹੁਤ ਵਧੀਆ ਚੀਜ਼ ਇੱਥੇ ਦਾ ਪਾਕਿਸਤਾਨ ਦੀ ਪੁਰਾਣੀ ਪਾ- ਪਾਕਿਸਤਾਨ ਦੀ ਬਣੀ ਪੁਰਾਣੀ ਚੀਜ਼ ਹੈ ਇਹਦੇ ਵਿੱਚ। ਇਹ ਵੇਖਾਂਗੇ ਹੁਣ ਅਸੀਂ। ਉਹ ਖੋਲਾਂਗੇ, ਸਾਡੀ ਭੂਆ ਆਊਗੀ, ਉਹ ਬੂਹਾ ਖੋਲੂਗੀ।
ਉਹ ਬੇਰੀ ਵੀ ਉੱਥੇ ਹੀ ਆ।
ਸਭ ਕੁਝ ਉੱਪਰ ਹੀ ਆ।
ਬਾਬਾ ਜੀ ਦੱਸਣ ਲੱਗੇ, ਕੋਈ ਵਿਚਾਰ ਦੇਣ ਲੱਗੇ ਆ। ਬਾਬਾ ਜੀ ਵਿਚਾਰ ਦੇਣ ਲੱਗੇ।
ਚਲੋ ਬਾਬਾ ਜੀ, ਤੁਸੀਂ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਫਤਿਹ ਹੀ ਬੁਲਾਉਂਦੇ ਹਰ ਵਾਰੀ।
ਉਹ ਗਾੜੀ ਤੁਸੀਂ ਦੱਸੋ।
ਬਾਬੇ ਨਾਲ ਵਿਚਾਰਿਆਂ ਦਾ ਪਤਾ ਵੀ ਫੇਰ ਹੀ ਆ।
ਇੱਧਰ ਘੁਲ ਗਏ ਆ ਵੇ ਕਿੰਨੇ ਟਾਲ ਆ। ਪਾਣੀ ਜ਼ਿਆਦਾ ਹੀ ਇੱਥੇ, ਪਾਣੀ ਵੱਧ ਗਿਆ ਇਹਦੇ। ਪਾਣੀ ਬੜਾ ਜ਼ਿਆਦਾ ਤੇਜ਼ ਆ ਤੇ
ਪਤਾ ਰੇ ਉਹ ਕਲਿੱਪ ਕੱਟ ਲਈ।
ਆਹ ਕੋਠੀ ਰੁੜੀ ਜਿਹੜੀ ਵੀਡੀਓ ਆਉਂਦੀਆਂ ਹੁੰਦੀਆਂ।
ਵਾਹਿਗੁਰੂ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਡੇਢ ਕਰੋੜ ਦੀ ਕੋਠੀ ਵੇਖ ਲਓ ਤੁਸੀਂ, ਇਹ ਰੁੜ ਕੇ ਤਬਾਹ ਹੋ ਗਈ ਆ, ਨੁਕਸਾਨ ਹੁੰਦਿਆ।
ਉਹ ਸਾਹਮਣੇ ਬੰਨ ਰੁੜਿਆ।
ਤੇ ਉਹ ਬੰਨ ਲਾ ਲਓ, ਦੋ ਤਿੰਨ ਕਿੱਲਿਆਂ ਦਾ ਬੰਨ ਟੁੱਟਾ ਹੈ। ਵੱਧ ਤੋਂ ਵੱਧ ਵੀਰ ਜਿਹੜੇ ਮਿੱਟੀ ਲੈ ਕੇ ਆਉਣ, ਰਾਸ਼ਨ ਦੀ ਇਹਨਾਂ ਨੂੰ ਲੋੜ ਨਹੀਂ ਆ। ਮਿੱਟੀ ਦੀ ਲੋੜ ਆ, ਰਾਸ਼ਨ ਦੀ ਕੋਈ ਲੋੜ ਨਹੀਂ।
ਹੂੰ
ਰੱਜਿਆਂ ਨੂੰ ਰਜਾਉਣ ਨਾ ਆਓ, ਮਿੱਟੀ ਲੈ ਕੇ ਆਓ। ਜਿਵੇਂ ਸਭਰਾ ਬੰਨ ਤੇ ਤੁਸੀਂ ਮਿਹਨਤ ਕਰਦੇ ਤੇ ਇੱਥੇ ਵੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵੇ ਆਹ ਬੰਨ ਰੁੜਿਆ, ਇੱਥੋਂ ਰੁੜਿਆ ਆਹ ਵਾਲਾ ਤੇ ਇੱਥੋਂ ਤੱਕ ਆਵੇ।
ਕਰੇਟ ਬਾਅਦ ਚ ਗਾੜੀ ਲੱਗਣਗੇ, ਪਹਿਲਾਂ ਪੈਰ ਰੱਖਣ ਨੂੰ ਜਗ੍ਹਾ ਬਣਾ ਲਈਏ ਗਾਂ।
ਆਹ ਟੁੱਟਾ ਬੰਨ
ਬੇਨਤੀ ਭਰਾ ਮੇਰੇ, ਤੋੜੇ ਭਰ ਭਰ ਲਈਏ ਸਾਰੇ ਜਣੇ।
ਰਮਦਾਸ ਵਾਲਾ।
ਹਾਂ, ਕਿ ਜਗ੍ਹਾ ਬਣਾ ਲਈਏ ਨਾ ਉਨੀ, ਫਿਰ ਗਾਂ ਕਰੇਟ ਡੇਗੀ ਜਾਵਾਂ। ਤਿੰਨ ਤਿੰਨ ਕਰੇਟ ਸੁੱਟੇ ਨਾ, ਇਹਨੇ ਵੱਜ ਜਾਣਾ। ਸਿਰ ਬਣਾਈਏ ਪਹਿਲਾਂ।
ਬਹੁਤ ਜ਼ਿਆਦਾ ਪਾਣੀ ਤੇਜ਼ ਆ। ਆਹ ਘਰ ਸਾਹਮਣੇ ਰੁੜਿਆ ਪਿਆ, ਉਹ ਟਰਾਲਾ ਮੁੱਦਾ ਵੱਜਾ ਪਿਆ। ਫਰਿੱਜ ਹੀ ਆ ਤੇ। ਹੂੰ
ਫੋਲਡੇਬਲ।
ਸਾਹਮਣੇ ਸਾਰੇ ਘਰਾਂ 'ਚ ਪਾਣੀ ਵੜਿਆ ਪਿਆ। ਚੱਲੀਆਂ ਸੰਗਤਾਂ ਪਿੰਡ ਨੂੰ।
ਉਹ ਡਾਕੋ ਉਹ ਕਹਿੰਦਾ ਉਤਰਨਾ ਸੋਨੂੰ ਹੁਣ।
ਆਹ ਕੋਠਾ, ਆਹ ਕੋਠੇ ਵੇਖ ਡੁੱਬੇ,
ਹੋਰ
ਅੱਧੇ ਅੱਧੇ ਕੋਠੇ ਡੁੱਬੇ ਪਏ ਤੇ।
ਇੱਥੋਂ ਤਾਂ ਹੀ ਪਾਣੀ ਆ ਗਿਆ ਹੁਣ, ਇੱਥੋਂ ਤਾਂ ਹੀ ਪਾਣੀ।
ਹੂੰ ਆਹੋ, ਚੱਲੇ ਆਪਾਂ ਪਿੰਡ ਨੂੰ ਤੇ ਆਹ ਵਲੌਗ ਆਪਣਾ ਹੁੰਦਾ ਇੱਥੇ ਖਤਮ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਟਰੈਕਟਰ ਆਪਣਾ ਰੈਡੀ ਆ ਪਿੰਡ ਜਾਣ ਲਈ, ਹੁਣ ਚੱਲਦੇ ਹਾਂ ਫਿਰ ਪਿੰਡ ਨੂੰ।